ਨਹੀਂ ਨਾ ਨੰਬਰ ਲਾਇਆ ਨੰਬਰ ਦਾ ਤੁਹਾਨੂੰ ਪਤਾ ਨਹੀਂ ਕਿ ਇਹਦਾ ਨੰਬਰ ਲਾਇਆ ਪਤਾ ਕੋਈ ਨਹੀਂ ਮੇਰੀ ਗੱਲ ਬੋਲ ਬੋਲ ਆ ਵੀਡੀਓ ਨੰਬਰ ਦਾ ਨੰਬਰ ਦਾ ਅੱਛਾ ਜੇ ਬੱਸ ਨੰਬਰ ਦਾ ਨੰਬਰ ਦਾ ਅੱਛਾ ਇਹਨੂੰ ਪੁੱਛ ਇਹਨੂੰ ਇਹਨੂੰ ਪਤਾ ਇਹਨੂੰ ਪਤਾ ਰਾਜ ਦਾ ਨੰਬਰ ਦਾ ਅੱਛਾ ਸਾਹਿਬ ਮੰਤਰੀ ਠੀਕ ਆ ਫਿਰ ਤੇ ਨਾ ਮਾਰੀ ਹੁੰਦਾ ਪੌਣਾ ਘੰਟਾ ਕੁਝ ਨਹੀਂ ਮੈਨੂੰ ਕੋਈ ਹੈਲਪ ਮਿਲੀ ਨਾ ਪੁਲਿਸ ਆਈ ਨਾ ਕੋਈ ਹੋਰ ਤੇ ਮੰਨ ਲਓ ਵੀ ਮੇਰੇ ਤਾਂ ਪੈਸੇ ਵੀ ਦੇਖੇ ਹੀ تھے ਇਹ ਜabb ਵੀ ਦੇਖਦੇ ਹਾਂ ਕਦੇ ਭਜਣਾ ਨਹੀਂ ਛੱਡ ਕੇ ਮਦਦ ਹੈਲਪ ਕਰੋ ਕਿਸੇ ਦੀ ਛੋਟੀ ਵਜਨ ਨਾਲ ਜੇ ਕਿਸੇ ਦੀ ਜਾਨ ਵੱਜ ਜਵੇ ਉਦੋਂ ਵੱਡਾ ਕੋਈ ਪੁੰਨ ਨਹੀਂ ਹੈਗਾ ਦੁਨੀਆ ਤੇ ਮੈਂ ਹਰਜਿੰਦਰ ਸਿੰਘ ਪਿੰਡ ਬੈਲੋਲਪੁਰ ਤੋਂ ਜੀ ਮੈਂ ਇੰਡੀਅਨ ਆਰਮੀ 1550 ਫਾਸਟ ਬਲ ਅਰੇਜਮੈਂਟ ਦਾ ਸਿਪਾਹੀ ਹਾਂ ਜੀ ਮੈਂ ਕਾਰਗਿਲ ਆਪਰੇਸ਼ਨ 'ਚ ਮੈਂ ਬੰਬ ਨਾਲ ਉੜ ਗਿਆ ਸੀ ਕਾਰਗਿਲ ਜੰਗ 'ਚ ਮੈਂ ਨਾ ਜੀ ਕੱਲ ਰਾਤ ਨੂੰ ਮੇਰੇ ਭਾਂਜੇ ਦੀ ਮੈਰਿਜ ਸੀ ਕਪੂਰਥਲੇ ਤੋਂ ਆ ਰਹੇ ਸੀ ਅਸੀਂ ਰਾਤ ਨੂੰ 11 ਵਜੇ ਦੋ ਮੇਰੇ ਬੇਟੇ ਸੀ ਨਾਲ ਇੱਕ ਭਤੀਜਾ ਸੀ ਤੇ ਅਸੀਂ ਆ ਰਹੇ ਸੀ ਸਾਡੇ ਨਹਿਰ ਤੇ ਆਂਦੇ ਆਂਦੇ ਪਵਾਦ ਦੇ ਪੁਲ ਕੋਲ ਇੱਕ ਗੱਡੀ ਅੱਗੇ ਜਾ ਰਹੀ ਮੇਰਾ ਬੇਟਾ ਗੱਡੀ ਚਲਾ ਰਿਹਾ ਸੀ ਕਹਿੰਦਾ ਡੈਡੀ ਇਹ ਵੀ ਗੱਡੀ ਇਧਰ ਨੂੰ ਗਈ ਗੱਡੀ ਨਹਿਰ ਚ ਗੱਡੀ ਆ ਇਹ ਮੈਂ ਇਹਨੂੰ ਕਿਹਾ ਰੋਕ ਗੱਡੀ ਦੇਖੀਏ ਜਦੋਂ ਮੈਂ ਗੱਡੀ ਰੋਕੀ ਅਸੀਂ ਦੇਖਿਆ نیچے ਤਾਂ ਗੱਡੀ ਨਹਿਰ ਦੇ ਵਿੱਚ ਰੌਲਾ ਰੱਪਾ ਪੈ ਰਿਹਾ ਸੀ ਗੱਡੀ ਨਹਿਰ ਦੇ ਵਿੱਚ ਸਕਾਰਪਿਓ ਗੱਡੀ ਕਾਲੇ ਰੰਗ ਦੀ ਵਿੱਚ ਡਿੱਗੀ ਤੇ ਮੈਂ ਜੰਦ ਦੇ ਕੇ ਉਤਰ ਕੇ ਜਾਣੂ ਆਪਣੀ ਬੂਟਵਾੜ ਖੋਲ ਕੇ ਤੇ ਲੱਗਿਆ ਉਹ ਮਨਲਾ ਜ਼ਿਆਦਾ ਡਾਊਨ ਹੌਂਗ ਕਰਕੇ ਤੁਹਾਨੂੰ ਬੁਸਾ ਦਿੰਨੇ ਆ ਜੀ ਉਤੋਂ ਮੇਰਾ ਵੀ ਪੈਰ ਫਿਰ ਗਿਆ ਮੈਂ ਵੀ ਨਾਲ ਹੀ ਜਿੰਦਗ ਲੋਟਰੀਆਂ ਖਾਂਦਾ ਮਹਿਰ ਦੇ ਵਿੱਚ ਚਲਾ ਗਿਆ ਫਿਰ ਜਾ ਕੇ ਮੈਂ ਅੱਗੇ ਸਾਈਡ ਵਾਲੀ ਖਿੜਕੀ ਵਾਲਾ ਸ਼ੀਸ਼ਾ ਭੰਨੇਆ ਤੇ ਜਾਨੂ ਮੇਰੇ ਬੱਚੇ ਦੋਨੇ ਵੱਡਾ ਲੜਕਾ ਮੇਰਾ ਜਰਲੀਨ ਪਲੀ ਸਿੰਘ ਗੀਨੀ 18 ਸਾਲ ਛੋਟਾ ਹਰਕੀਰਤ ਸਿੰਘ 17 ਸਾਲ ਮਨਲਾ ਉਹ ਵੀ ਜਦੇ ਡੈਡ ਦੇ ਨਾਲ ਹੀ ਮੇਰੇ ਆਪਣੀਆਂ ਪੈਂਟਾਂ ਬੂਟ ਧਾਰ ਕੇ ਆ ਬੜੇ ਤੇ ਫਿਰ ਮੈਂ ਕੀ ਕਰਿਆ ਜੀ ਮੈਂ ਗੱਡੀ ਦੇ ਉਹਨਾਂ ਨੂੰ ਬੱਚਾ ਮਤੋਂ ਸ਼ੀਸ਼ਾ ਭੰਨਿਆ ਤੇ ਉਹਨਾਂ ਨੂੰ ਕੱਢਣਾ ਸ਼ੁਰੂ ਕਰੇ ਇੱਕ ਬੱਚੇ ਨੇ ਮੈਰ ਦੇ ਵਿੱਚ ਖੜਿਆ ਮੇਰਾ ਪੇੜ ਫੜ ਕੇ ਟੁੱਟਿਆ ਹੋਇਆ ਇੱਕ ਉੱਪਰ ਖੜਾ ਕੀਤਾ ਮੈਂ ਇਕੱਲੇ-ਇਕਲੇ ਨੂੰ ਕੱਢ ਕੇ ਉਹਨਾਂ ਨੂੰ ਦੇ ਰਿਆ ਸੀ ਉਹ ਖਿੱਚ-ਖਿੱਚ ਕੇ ਦੂਜਾ ਲੈ ਕੇ ਜਾ ਰਿਹਾ ਸੀ ਉਹਨਾਂ ਵਿੱਚੋਂ ਜੀ ਪੰਜ ਬੰਦੇ ਤਾਂ ਮਤਲਬ ਡੈਥ ਹੋ ਗਈ ਬਚ ਗਏ ਇੱਕ ਬੰਦੇ ਦੀ ਡੈਥ ਹੋ ਗਈ ਪੰਜ ਜਿਉਂਦੇ ਕੱਢ ਲਏ ਇੱਕ ਬਹੁਤ ਜ਼ਿਆਦਾ ਸੀਰੀਅਸ ਸੀ ਮੌਜੀ ਛਾਤੀ-ਸੂਤੀ ਤੇ ਪੰਪ-ਪੂੰਪ ਮਾਰੇ ਉਹ ਵੀ ਬੰਦਾ ਉਸ ਵਿੱਚ ਆ ਗਿਆ ਇੱਕ ਦਾ ਸਿਰ ਖੁੱਲ ਗਿਆ ਇੱਥੋਂ ਉਹਦੇ ਮੇਰੀ ਗੱਡੀ ਵੇ ਸਰੋਪੇ ਪਈ ਸੀ ਮੈਂ ਸਰੋਪੇ ਬੰਨ ਤੇ ਸਿਰ ਜੋੜਿਆ ਫਿਰ ਮੈਂ 100 ਨੰਬਰ ਤੇ ਫੋਨ ਕਰਿਆ ਨਹੀਂ ਗੱਲ ਬਣੀ ਇਹ 1 ਅੱਧਾ ਪੌਣਾ ਘੰਟਾ ਕੁਝ ਨਹੀਂ ਮੈਨੂੰ ਕੋਈ ਹੈਲਪ ਮਿਲੀ ਨਾ ਪੁਲਿਸ ਆਈ ਨਾ ਕੋਈ ਹੋਰ ਫਿਰ 1 ਘੰਟੇ ਦੇ ਬਾਅਦ ਤਕਰੀਬਨ ਫਿਰ ਪੁਲਿਸ ਆਈ ਸਾਡੇ ਇਲਾਕੇ ਦੀ ਸਾਡੇ ਚੌਂਕੀਚਾਰ ਸਾਹਿਬ ਮਾਛੋੜਾ ਥਾਣਾ ਤੋਂ ਤਿੰਨ ਗੱਡੀਆਂ ਪੁਲਿਸ ਦੀਆਂ ਆ ਫਿਰ ਐਂਬੂਲੈਂਸ ਆਈ ਤੇ ਉਹਨਾਂ ਨੂੰ ਉਹਨਾਂ ਵਿੱਚ ਲੋਡ ਕਰਕੇ ਫਿਰ ਅਸੀਂ ਸਾਨੂੰ ਪਾਣੀ ਦੀ ਬਹੁਤ ਪਿਆਸ ਲੱਗੀ ਦੀ ਫਿਰ ਸਾਨੂੰ ਮੈਂ ਆਪਣੇ ਪਿੰਡ ਫੋਨ ਕੀਤਾ ਮੈਨੂੰ ਪਿੰਡੋਂ ਗੱਡੀ ਆਈ ਲੈਣ ਮੇਰਾ ਬਰਦਰ ਆਇਆ ਬੇਟਾ ਆਇਆ ਦੂਸਰਾ ਫਿਰ ਅਸੀਂ ਪਿੰਡ ਗਏ ਤੇ ਮੰਨ ਲਓ ਵੀ ਮੇਰੇ ਤਾਂ ਪੈਸੇ ਵੀ ਡਿੱਗ ਗਏ ਹੀ ਇੱਥੇ ਪਤਾ ਨਹੀਂ ਕੀ ਹੋਇਆ ਉਹ ਮਤਲਬ ਵੀ ਬੰਦੇ ਬਚ ਗਏ ਇੰਨੀ ਖੁਸ਼ੀ ਆ ਇਹ ਬਠੰਡੇ ਤੋਂ ਆ ਰਹੇ ਸੀ ਕੋਈ ਬੰਦੇ ਹੁੰਦੇ ਸੀ ਸਾਰੇ 25 26 30 ਸਾਲ ਤੋਂ ਥੱਲੇ ਬਠੰਡੇ ਤੋਂ ਆ ਰਹੇ ਸੀ ਰੋਪੜ ਜਾਣਾ ਸੀ ਇਹਨਾਂ ਨੇ ਤੇ ਉਹਨਾਂ 'ਚ ਇੱਕੋ ਹੀ ਡੈਥ ਹੋਈ ਆ ਲੇਕਿਨ ਪੰਜ ਬਚ ਚੁੱਕੇ ਨੇ ਫਿਰ ਉਹ ਲੈ ਗਏ ਸੀ ਪੁਲਿਸ ਉਹਨਾਂ ਨੂੰ ਬੱਸ ਜੀ ਏਕਨ ਦੇ ਤੁਸੀਂ ਵੀ ਪਲੀਜ਼ ਇਹ ਜਾ ਵੀ ਦੇਖਦੇ ਹੋ ਕਦੇ ਭੱਜਣਾ ਨਹੀਂ ਛੱਡ ਕੇ ਮੈਦਾਨ ਹੈਲਪ ਕਰੋ ਕਿਸੇ ਦੀ ਥੋੜੀ ਵਜਨ ਨਾਲ ਜੇ ਕਿਸੇ ਦੀ ਜਾਨ ਵੱਜ ਜਵੇ ਉਹ ਤੋਂ ਵੱਡਾ ਕੋਈ ਪੁੰਨ ਨਹੀਂ ਹੈਗਾ ਦੁਨੀਆ ਤੇ ਹੋਰ ਗੁਰਦੁਆਰੇ ਮੰਦਰਾਂ ਜਿਹਾ ਕਿ ਮੱਥੇ ਟੇਕਣ ਨਾਲ ਨਹੀਂ ਕੁਝ ਮਿਲਦਾ ਪਲੀਜ਼ ਹੈਲਪ ਕਰੋ ਐਦਾਂ ਕਿਸੇ ਦੀ ਜਾਨ ਬਚਾਓ ਇਹ ਸਭ ਤੋਂ ਵੱਡਾ ਪੁੰਨ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਹਿ